ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਿੱਖੋ ਗੁਰਬਾਣੀ YouTube channel ਦੇ ਨਾਲ ਜੁੜੀਆਂ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਰਲ ਮਿਲ ਕੇ ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦ, ਗੁਰਬਾਣੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਸੋ ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ। ਇਹਨਾਂ ਸੰਗਤਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ। ਸੋ ਕਿਉਂਕਿ ਨੰਨੇ ਦੀ ਤੇ ਨਾਣੇ ਦੀ ਆਵਾਜ਼ ਆਪਾਂ ਪਛਾਣਨੀ ਹੈ ਕਿ ਨਾਣੇ ਦੀ ਤੇ ਨੰਨੇ ਨੂੰ ਕਿਵੇਂ ਉਚਾਰਨ ਕਰਨਾ ਹੈ, ਕਿਉਂਕਿ ਇੱਥੇ ਦੋ ਨੰਨੇ ਲੱਗੇ ਨੇ, ਇੱਥੇ ਨਾਣਾ ਆਇਆ, ਇੱਥੇ ਨੰਨਾ ਆਇਆ, ਤੇ ਨਾਲ ਹੀ ਵਾਵੇ ਉਚਾਰਨ ਕਰਨੇ ਨੇ। ਵਾਵੇ ਦੇ ਵਿੱਚ ਲੱਗੇ ਹੋਏ ਨੇ, ਪੈਰਾਂ ਦੇ ਵਿੱਚ ਰਾਰੇ ਲੱਗੇ ਨੇ। ਸੱਸੇ ਦੇ ਪੈਰ ਵਿੱਚ ਰਾਰਾ ਲੱਗਾ, ਸੱਸੇ ਦੇ ਪੈਰ ਵਿੱਚ ਰਾਰਾ, ਇੱਥੇ ਵੀ ਪੈਰ ਵਿੱਚ ਰਾਰਾ ਹੈ। ਇਸ ਦਾ ਉਚਾਰਨ ਆਮ ਸੰਗਤਾਂ ਕਿਵੇਂ ਕਰਦੀਆਂ? ਪਹਿਲਾਂ ਜਿਹੜਾ ਸ਼ਬਦ ਤੁਸੀਂ ਵੇਖ ਰਹੇ ਹੋ, ਸੰਗਤਾਂ ਪੜ੍ਹਦੀਆਂ ਸਰਵਣ। ਸੰਗਤ ਜੀ, ਸਰਵਣ ਹੁੰਦਾ ਹੈ ਜੀ, ਇੱਥੇ ਨਾਣਾ ਪਾਵਾਂਗੇ ਫਿਰ ਬਣਦਾ ਸਰਵਣ, ਤੇ ਨਾਲੇ ਜੇ ਸਰਾਰਾ ਇੱਥੇ ਪੂਰਾ ਪਵੇਗਾ ਫਿਰ ਬਣੇਗਾ ਸਰਵਣ। ਇਸ ਦਾ ਜਿਹੜਾ ਉਚਾਰਨ ਹੈ ਸਰਵਣ ਉਚਾਰਨ ਨਹੀਂ ਕਰਨਾ। ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ, ਇਸ ਦਾ ਉਚਾਰਨ ਹੈ ਸਰਵਨ। ਸਰਵਨ, ਸਰਵ ਸੱਸਾ ਤੇ ਰਾਰਾ, ਸੱਸਾ ਜਿਹੜਾ ਹੈ ਉਹਦੇ ਪੈਰ ਵਿੱਚ ਰਾਰਾ ਲੱਗਾ ਅੱਧਾ, ਤੇ ਜਲਦੀ ਦੇ ਨਾਲ ਉਚਾਰਨ ਕਰਨਾ ਹੈ ਸਰਵਨ। ਸਰਵਨ, ਵਾਵਾ ਨੰਨਾ ਵਨ, ਸਰਵਨ, ਸਰਵਨ ਨਹੀਂ ਕਹਿਣਾ। ਜੇ ਸਰਵਣ ਕਹਾਂਗੇ ਪੂਰਾ ਰਾਰਾ ਲੱਗੇਗਾ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇਗੀ। ਇਸ ਕਰਕੇ ਧਿਆਨ ਰੱਖਣਾ ਕਿ ਪੈਰ ਵਿੱਚ ਰਾਰਾ ਹੀ ਉਚਾਰਨ ਹੋਵੇ ਤੇ ਨੰਨਾ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਸਰਵਨ, ਸਰਵਣ ਉਚਾਰਨ ਕਰਨਾ ਹੈ। ਕਿਤੇ ਵੀ ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਹੈ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ ਸਰਵਨ। ਸੋ ਅੱਗੇ ਆ ਗਿਆ ਸੱਸਾ, ਸੱਸੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਵਾਹ ਵਾਹ ਨਾਣਾ ਹਾਹੇ ਔਂਕੜ। ਹਾਹੇ ਔਂਕੜ ਦਾ ਉਚਾਰਨ ਜ਼ਰੂਰ ਕਰਨਾ। ਕਿਤੇ ਵੀ ਗੁਰਬਾਣੀ ਦੇ ਵਿੱਚ ਹਾਹੇ ਔਂਕੜ ਆਵੇ ਸੰਗਤ ਜੀ, ਇਹ ਉਚਾਰਨ ਕਰਨਾ ਹੀ ਕਰਨਾ ਹੈ। ਸੋ ਸੰਗਤਾਂ ਪੜ੍ਹ ਜਾਂਦੀਆਂ ਸਰਵਣ ਹੋ, ਸਰਵਣ ਹੋ, ਸਰਵਣ ਹੋ ਨਹੀਂ ਕਹਿਣਾ। ਇਸ ਦਾ ਉਚਾਰਨ ਜਿਹੜਾ ਹੈ ਸੱਸਾ ਦੇ ਪੈਰ ਵਿੱਚ ਰਾਰਾ, ਸੰਗਤਾਂ ਕਈ ਇੱਥੇ ਪੂਰਾ ਰਾਰਾ ਲਾ ਕੇ ਉਚਾਰਨ ਕਰਦੀਆਂ ਸਰਵਣ ਹੋ। ਸਰਵਣ ਹੋ ਨੂੰ ਬੋਲਣਾ ਨਹੀਂ, ਇਸ ਦਾ ਜਿਹੜਾ ਉਚਾਰਨ ਹੈ ਸਰਵਣ ਹੋ, ਸਰਵ ਸੱਸਾ ਤੇ ਰਾਰਾ ਸਰਵ, ਮਤਲਬ ਕਿ ਜਲਦੀ ਦੇ ਨਾਲ ਉਚਾਰਨ ਕਰਾਂਗੇ ਤੇ ਅੱਧੇ ਰਾਰੇ ਦੀ ਆਵਾਜ਼ ਉਚਾਰਨ ਹੋਵੇਗੀ। ਜੇ ਆਪਾਂ ਲਮਕਾ ਕੇ ਉਚਾਰਨ ਕਰਾਂਗੇ ਤੇ ਪੂਰਾ ਰਾਰਾ ਉਚਾਰਨ ਹੋਵੇਗਾ।
ਇਸ ਕਰਕੇ ਇੱਥੇ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਸ਼ਰਵਣੋ ਵਣਹੁ, ਵਣਹੁ ਵਾਵਾ ਨਾਣਾ, ਨਾਣੇ ਦੀ ਆਵਾਜ਼ ਉਚਾਰਨ ਕਰਨੀ, ਵਨਹੁ ਨਹੀਂ ਕਹਿ ਦੇਣਾ। ਜੇ ਵਨਹੁ ਕਵਾਂਗੇ ਤੇ ਸੰਗਤ ਜੀ ਇੱਥੇ ਨਾਣੇ ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ। ਸੋ ਇਹ ਧਿਆਨ ਰੱਖਣਾ ਕਿ ਨਾਣੇ ਦੀ ਆਵਾਜ਼ ਉਚਾਰਨ ਹੋਵੇ ਤੇ ਔਂਕੜ ਦੀ ਆਵਾਜ਼ ਨਾਲ ਉਚਾਰਨ ਹੋਵੇ। ਵਣਹੁ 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 ਇਸ ਤਰ੍ਹਾਂ ਬੋਲਣਾ ਹੈ। ਸ਼ਰਵਣਹੁ ਇਕੱਠਾ ਫਿਰ ਉਚਾਰਨ ਕਰ ਦੇਣਾ ਸ਼ਰਵਣਹੁ। ਸੋ ਅੱਗੇ ਆ ਗਿਆ ਸੱਸਾ, ਪੈਰ ਵਿੱਚ ਰਾਰਾ ਲੱਗਾ ਹੈ, ਵਾਹ ਵਾਹ ਦੋ ਨੰਨੇ ਆਏ ਨੇ। ਇਸ ਦਾ ਜਿਹੜਾ ਉਚਾਰਨ ਹੈ ਸੰਗਤਾਂ ਕਰ ਦਿੰਦੀਆਂ ਸਰਵਨਨ, ਸਰਵਨਨ, ਇਸ ਤਰ੍ਹਾਂ ਸਰਵਨਨ ਨਹੀਂ ਪੜ੍ਹਨਾ, ਸ਼ਰਵਨਨ ਸ਼ਰਵਨਨ ਇਕੱਠਾ ਉਚਾਰਨ ਕਰਨਾ ਤੇ ਨੰਨੇ ਦੀ ਆਵਾਜ਼, ਇਹ ਦੋਨੇ ਨੰਨਿਆਂ ਦੀ ਆਵਾਜ਼ ਉਚਾਰਨ ਕਰਨੀ ਹੈ। ਸ਼ਰਵਨਨ ਸ਼ਰਵਨਨ ਵਨਨ, ਦੋ ਨੰਨੇ ਵੀ ਬੋਲੇ ਜਾਣ, ਵਾਵਾ ਵੀ ਉਚਾਰਨ ਹੋਵੇ ਤੇ ਪੈਰ ਵਿੱਚ ਜਿਹੜਾ ਰਾਰਾ ਲੱਗਾ ਹੈ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਸਰਵਨਨ ਨਹੀਂ ਕਹਿ ਦੇਣਾ, ਜੇ ਸਰ ਕਹਿ ਦੇ ਪੂਰਾ ਤੇ ਰਾਰਾ ਪੂਰਾ ਲੱਗਦਾ। ਜਲਦੀ ਦੇ ਨਾਲ ਪੜਾਂਗੇ, ਅੱਧੇ ਰਾਰੇ ਦੀ ਆਵਾਜ਼ ਉਚਾਰਨ ਹੋਵੇਗੀ। ਸ਼ਰਵਨਨ ਸ਼ਰਵਨ ਸ਼ਰਵਣੋ ਸ਼ਰਵਨਨ। ਸੋ ਸੰਗਤ ਜੀ, ਆਪ ਜੀ ਨੂੰ ਇਹਨਾਂ ਤਿੰਨਾਂ ਸ਼ਬਦਾਂ ਦੇ ਉਚਾਰਨ ਸਮਝ ਲੱਗ ਗਈ ਹੋਵੇਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।